ਪੰਜਾਬੀਆਂ ਦੇ ਲਈ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਡਾਇਰੈਕਟ ਕੈਨੇਡਾ ਦੇ ਵਿੱਚ PR ਲੈਣ ਦਾ ਸਭ ਤੋਂ ਵੱਡਾ ਮੌਕਾ ਹੈ ਤੁਹਾਡਾ, ਤੇ ਤੁਸੀਂ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਹੁਣ ਪਰਖ ਸਕਦੇ ਹੋ। ਜੇਕਰ ਤੁਸੀਂ ਉਹਨਾਂ ਨੂੰ ਪਰਖ ਲੈਂਦੇ ਹੋ, ਤੁਹਾਨੂੰ ਇਹ ਪਤਾ ਲੱਗ ਜਾਊਗਾ ਤੁਹਾਡੇ ਨਾਲ ਕੌਣ ਖੜਨ ਵਾਲੇ ਆ, ਤੁਹਾਡੇ ਨਾਲ ਕੌਣ ਨਹੀਂ ਖੜਨ ਵਾਲੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੋ PR programme ਲੈ ਕੇ ਆ ਰਿਹਾ, ਜਿਸ ਦੇ ਵਿੱਚ ਸਿਰਫ ਚਾਰ ਬੈਂਡ ਸਕੋਰ ਚਾਹੀਦੇ ਆ। ਡਜ਼ not matter, ਇਹ ਮੈਟਰ ਨਹੀਂ ਕਰਦਾ ਤੁਹਾਡੀ ਏਜ ਕਿੰਨੀ ਹੈ, ਇਹ ਮੈਟਰ ਨਹੀਂ ਕਰਦਾ ਤੁਸੀਂ ਪੜ੍ਹਾਈ ਕਿਹੜੀ ਕੀਤੀ ਆ। ਜਸਟ ਕੁਛ ਦੋ ਤਿੰਨ ਰਿਕੁਆਇਰਮੈਂਟ ਆ, ਜੇਕਰ ਤੁਸੀਂ ਉਹਨਾਂ ਨੂੰ ਪੂਰਾ ਕਰ ਲੈਂਦੇ ਹੋ, ਤੁਸੀਂ ਕੈਨੇਡਾ ਦੇ ਵਿੱਚ ਡਾਇਰੈਕਟ ਇੱਥੋਂ ਜਹਾਜ਼ ਚੜ੍ਹੋਗੇ, ਇੰਡੀਆ ਤੋਂ, ਅੰਮ੍ਰਿਤਸਰੋਂ ਚੜ੍ਹ ਜਾਓ, ਦਿੱਲੀਓਂ ਚੜ੍ਹ ਜਾਓ, ਜਦੋਂ ਕੈਨੇਡਾ ਵਿੱਚ ਉਤਰ ਗਏ, ਨਾਲ ਦੀ ਨਾਲ ਹੀ ਔਨ ਅਰਾਈਵਲ ਤੁਹਾਨੂੰ PR card ਤੁਹਾਡੇ ਹੱਥ ਵਿੱਚ ਆ ਜਾਊਗਾ। ਇਮੀਗ੍ਰੇਸ਼ਨ ਮਿਨਿਸਟਰ ਨੇ ਇਹ ਦੋ ਪਾਇਲਟ ਪ੍ਰੋਗਰਾਮ ਲੈ ਕੇ ਆ ਰਿਹਾ ਹੈ। ਪਹਿਲਾਂ ਇਹ ਪਾਇਲਟ ਪ੍ਰੋਗਰਾਮ ਜਿਹੜੇ ਸੀਗੇ 17 ਜੂਨ 2024 ਨੂੰ ਬੰਦ ਕਰ ਦਿੱਤੇ ਸੀ, ਕਿਉਂਕਿ ਇਸ ਦੇ ਵਿੱਚ ਕੁਝ ਨਵੇਂ ਚੇਂਜਸ ਲੈ ਕੇ ਆਉਣ ਬਾਰੇ ਕਿਹਾ ਸੀ। ਪਰ ਠੱਗ ਏਜੰਟ ਕੀ ਕਹਿ ਰਿਹਾ? ਨਹੀਂ ਨਹੀਂ ਜੀ, ਇਹ ਪ੍ਰੋਗਰਾਮ ਨਹੀਂ ਚੱਲ ਰਹੇ, ਇਹ ਪ੍ਰੋਗਰਾਮ ਦੇ ਵਿੱਚ ਸਮੱਸਿਆਵਾਂ ਆ ਰਹੀਆਂ, ਇਹ ਪ੍ਰੋਗਰਾਮ ਤੁਹਾਡੇ ਲਈ ਵਧੀਆ ਨਹੀਂ ਹੈਗੇ। ਕਿਉਂ ਨਹੀਂ ਵਧੀਆ ਹੈਗੇ? ਉਹਨਾਂ ਨੂੰ ਪੈਸੇ ਨਹੀਂ ਬਣ ਰਹੇ ਠੱਗ ਏਜੰਟਾਂ ਨੂੰ। ਸੋ ਤੁਸੀਂ ਖੁਦ ਘਰੇ ਬੈਠ ਕੇ ਵੀ ਆਪਣੀ ਫਾਈਲ ਲਗਾ ਸਕਦੇ ਹੋ ਠੱਗ ਏਜੰਟਾਂ ਤੋਂ ਬਚ ਕੇ। ਤੇ ਉਸ ਤੋਂ ਬਾਅਦ ਕੀ ਰਿਕੁਆਇਰਮੈਂਟ ਆ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਸਿਰਫ ਚਾਰ ਬੈਂਡ ਸਕੋਰ ਚਾਹੀਦੇ ਆ, ਹਾਈ ਸਕੂਲ ਦਾ ਡਿਪਲੋਮਾ ਚਾਹੀਦਾ ਹੈ, 1-1.5 ਸਾਲ ਦਾ ਆਪਾਂ ਨੂੰ ਐਕਸਪੀਰੀਅੰਸ ਚਾਹੀਦਾ ਹੈ, ਕਿ ਕੋਈ ਵੀ ਤੁਹਾਡਾ ਭੂਆ ਦਾ ਮੁੰਡਾ, ਭੂਆ, ਫੁੱਫੜ, ਚਾਚਾ, ਤਾਇਆ, ਮਾਮਾ, ਕੋਈ ਵੀ ਤੁਹਾਡਾ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਉਹਨਾਂ ਦੀ ਬੱਚੇ ਦੀ ਦੇਖਭਾਲ ਲਈ ਜਾਂ ਫਿਰ ਉਹਨਾਂ ਦੇ ਬਜ਼ੁਰਗਾਂ ਦੀ ਦੇਖਭਾਲ ਲਈ ਸਿਰਫ ਤੁਹਾਨੂੰ ਲਿਖ ਕੇ ਦੇਣਾ ਹੈ ਉਹਨਾਂ ਨੇ, ਤੁਹਾਨੂੰ ਇਨਵੀਟੇਸ਼ਨ ਲੈਟਰ ਸੈਂਡ ਕਰ ਦੇਣਾ ਹੈ, ਤੁਸੀਂ ਇਹ ਰਿਕੁਆਇਰਮੈਂਟ ਲਗਾ ਦੇਣੀ ਹੈ। ਜਦੋਂ ਕੈਨੇਡਾ ਨੇ ਲਾਂਚ ਕੀਤਾ ਸੀ ਕਿ ਅਸੀਂ PR ਦੇਵਾਂਗੇ, ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿੰਨਾ ਕੇਅਰ ਗਿਵਰਸ ਦੀ ਵੀ ਐਡ ਆਨ ਕੀਤੀ ਸੀ ਉਹਨਾਂ ਨੇ ਵਿੱਚ ਵੀ ਕਿੰਨੇ ਲੋਕਾਂ ਨੂੰ ਅਸੀਂ PR ਦੇਵਾਂਗੇ। ਪਰ ਇੱਕ ਗਲਤੀ ਤੁਸੀਂ ਨਾ ਕਰਿਓ, ਇਸ ਪ੍ਰੋਗਰਾਮ ਉੱਤੇ ਲੱਖਾਂ ਲੋਕਾਂ ਦੀ ਨਿਗਾਹ ਟਿਕੀ ਹੋਈ ਆ, ਆਈਜ਼ ਟਿਕਾਈ ਬੈਠੇ ਆ ਕਿ ਇਹ ਜਦੋਂ ਹੀ ਆ ਗਿਆ, ਚੁਟਕੀਆਂ ਦੇ ਨਾਲ ਆਪਾਂ ਕੰਮ ਖਤਮ ਕਰ ਦੇਣਾ ਹੈ। ਸੋ ਇਸ ਪ੍ਰੋਗਰਾਮ ਤੇ ਨਿਗਾਹ ਟਿਕਾ ਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਵੇਂ ਕਿ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਜਦੋਂ ਹੀ ਇਹ ਪ੍ਰੋਗਰਾਮ ਲਾਂਚ ਹੋ ਗਿਆ, ਵਿਦਇਨ 5 ਤੋਂ 10 ਮਿੰਟ ਦੇ ਅੰਦਰ ਅੰਦਰ ਹੀ ਅਸੀਂ ਵੀਡੀਓ ਇੰਸਟਾਗ੍ਰਾਮ ਉੱਤੇ, ਆਪਣੇ YouTube channel ਉੱਤੇ ਨਾਲ ਦੀ ਨਾਲ ਹੀ ਅਪਲੋਡ ਕਰ ਦੇਣੀ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਤੁਹਾਡੇ ਲਈ ਹੀ ਫਾਇਦਾ। ਡਾਇਰੈਕਟ ਪ੍ਰੋਗਰਾਮ ਆ, ਘਰੇ ਬੈਠ ਕੇ ਲਗਾ ਲਿਓ, ਚਾਰ ਬੈਂਡ ਚਾਹੀਦੇ ਆ, ਸਿੱਧਾ PR ਹੋ ਸਕਦੇ ਹੋ। ਧੰਨਵਾਦ।